ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਰੱਬ ਦੀ ਕਿਰਪਾ ਹੈ ਮਹਾਰਾਜ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੇ ਕਰੀ।
9816965751।
ਠੀਕ ਹੈ, ਗਾਵਾਂ ਹੀ ਕਰਤੀਆਂ।
ਪਹਿਲੀ ਗੱਲ ਤੇ ਸਾਡੇ ਉਸਤਾਦ ਚੱਲੇ ਆ ਉੱਥੇ ਧਰਨੇ ਤੇ।
ਅੱਛਾ।
ਆਹੋ, ਆਂਹਦੇ ਚੱਲੇ, ਧਰਨੇ ਚੱਲੇ।
ਤੁਹਾਡੇ ਉਸਤਾਦ ਜੀ ਹਣੀ, ਹਰਜੀਤ ਸਰਪੰਚ ਹਣੀ ਕਹਿੰਦੇ ਸੀ।
ਵਧੀਆ ਮਹਾਰਾਜ ਧਰਨੇ ਚੱਲੇ ਅੱਜ ਉਹ ਵੀ।
ਅੱਜ ਸਾਰਾ ਮਾਲ ਪਾਤਾ ਉਹਨਾਂ ਨੇ।
ਸਾਰੇ ਮਾਲ ਪਾਤਾ। ਹਾਂਜੀ। ਚਲੋ ਮੈਂ ਤਾਂ ਨਾ ਮਹਾਰਾਜ ਸੱਚੇ ਪਾਤਸ਼ਾਹ ਨਾਲ ਵੇਚੇ ਤੇ ਛੇਤੀ ਧਰਨੇ ਜਾਣ ਉਹ ਵੀ।
ਠੀਕ ਹੈ ਜੀ।
ਹਾਂਜੀ।
ਠੀਕ, ਠੀਕ ਹੈ। ਤੇ ਅੱਜ ਤੁਸੀਂ ਗਾਵਾਂ ਹੀ ਲੈਂਦੀਆਂ ਜ਼ਿਆਦੀਆਂ?
ਗਾਵਾਂ ਲਿਆਂਦੀਆਂ ਤੇ ਆਪਾਂ ਵੀ ਅੱਜ ਉਹਦੇ ਨਾਲ ਹੀ ਮੇਰੇ ਸਲਾਹ ਬਣਾਈ, ਆਪਾਂ ਵੀ ਧਰਨੇ ਚੱਲ ਜੀਏ ਨਾਲ ਹੀ ਉਹਦੇ।
ਅੱਛਾ।
ਆਪਾਂ ਵੀ ਮੁੱਲ ਜਾਇਜ਼ ਕਰ ਦਈਏ।
ਤੁਸੀਂ ਵੀ ਲਾ ਕੇ ਆਓ ਹਫਤਾ ਉੱਥੇ ਕਰੀ।
ਹਫ਼ਤੇ ਦਾ ਲਾ ਜਾਂਦੇ ਨਹੀਂ, ਸੂਤਨਾ ਤਾਂ ਚੱਲ ਜਾਣੇ ਵੀਰ ਦੇ ਨਾਲ, ਆਪਣੇ ਉਸਤਾਦ ਦੇ ਨਾਲ ਜਾਣਾ ਚਾਹੀਦਾ, ਚੇਲੇ ਵੀ।
ਠੀਕ ਆ।
ਆਹੋ।
ਚਲੋ।
ਹਾਂਜੀ।
ਤੇ ਚਲੋ ਸ਼ੁਰੂਆਤ ਆਪਾਂ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ।
ਪਰ ਉਹਦਾ ਉਸਤਾਦਾਂ ਨੇ ਚੇਲਿਆਂ ਨੂੰ ਦੱਸਿਆ ਨਹੀਂ ਜਾਣਾ, ਤੁਸੀਂ ਤਿਆਰ ਹੋ ਜਿਓ।
ਅੱਛਾ।
ਪਤਾ ਨਹੀਂ ਕੀ ਗੱਲ ਆ।
ਕੋਈ ਨਹੀਂ, ਤੁਹਾਡੇ ਉਸਤਾਦ ਜੀ ਹੁਣਾਂ ਨੂੰ ਕਹਿ ਦਾਂਗੇ ਕਿ ਦੱਸਿਆ ਕਰੋ।
ਇਹ ਆ ਸੂਈ ਜੇ, ਬੱਚਾ ਜੇ ਇਹਦਾ।
ਠੀਕ ਹੈ।
ਹਾਂ।
ਤੇ
ਕੋਈ ਅੱਜ ਤੋਂ 15-20 ਦਿਨ ਸੂਈ ਨੂੰ ਹੋ ਗਏ ਜੇ।
ਠੀਕ ਆ।
ਹਾਂ।
ਤੇ ਕਿੰਨਾ ਇਹਦੇ ਕੋਲ ਦੁੱਧ?
ਦੇਖੋ ਦੁੱਧ ਤੇ ਵੀਰ ਜੀ, ਮੇਰੇ ਕੋਲ ਆਈ ਪਰਸੋਂ ਦੀ।
ਅੱਛਾ।
ਦੁੱਧ ਕੋਈ ਲੀਟਰ ਦਾ ਹੋਊਗਾ 15 ਕਿਲੋ ਹੀ।
ਅੱਛਾ।
ਹੁਣ ਦੁੱਧ 12 ਕਿਲੋ ਜੇ ਕੋਲ।
ਹੈਗਾ ਪੱਕਾ ਦੁੱਧ ਜਿਹੜਾ।
ਉਹ ਪਾਉਂਦੇ ਚਾਰ।
ਅੱਛਾ।
ਇੱਧਰ ਦੇਖੋ, ਉਹ ਚਾਰ ਪਾਉਂਦੇ, ਆਪਣੇ ਕੋਲ ਚਾਰ ਚੂਰ ਨਹੀਂ ਜੇ ਪਿਆ ਰਹਿਣਾ।
ਤੁਸੀਂ ਤੇ ਨਿਰੀ ਤੂੜੀ ਪਾਈ ਆ ਤੇ।
ਤੂੜੀ ਪਾਈ ਜੇ। ਸਾਡੇ ਕੋਲ ਘੜੀ ਜੀ ਦੇ ਆਣਗੇ।
ਠੀਕ ਹੈ।
ਇੱਕ ਵੰਡ ਵੁੰਡ ਖੁੱਲਾ ਪਾਉਂਦੇ ਦੁੱਧ 15.5 ਕਿਲੋ ਮੈਂ ਚੋਇਆ ਨਾ ਘਰ।
ਠੀਕ ਆ।
ਪਰ ਆਪਣੇ ਕੋਲ 12 ਕਿਲੋ ਤੋਂ ਤੁਸੀਂ 11.5 ਗਿਣੀ ਆਪਾਂ।
ਚਲੋ ਫਿਰ ਤੋਰੋ ਇੱਕ ਵਾਰੀ ਨੂੰ। ਕਿ ਜਿਹੜਾ ਪੱਕਾ ਦੁੱਧ ਘਰੋਂ ਚਵਾ ਕੇ ਦੇ।
11.5 ਕਿਲੋ ਚੋ ਕੇ ਲੀਟਰ ਮਾਰ ਕੇ ਖੜਨਾ।
ਠੀਕ ਹੈ ਜੀ।
ਚਾਰ ਪਾਉਂਦੇ, ਚਾਰ ਜੀ ਤੁਹਾਨੂੰ ਪਤਾ ਬੜੇ ਤੱਤ ਹੁੰਦੇ ਅੱਜ ਕੱਲ੍ਹ।
ਠੀਕ ਆ।
ਤੇ ਉਹਦੇ ਕਾਰਨ।
ਸੂਆ ਕਿੰਨਵਾਂ ਜੀ?
ਪਹਿਲਾ ਭਾਜੀ।
ਅੱਛਾ, ਪਹਿਲਾ ਹੀ ਸੂਆ।
ਹਾਂ। ਦੇਖੋ ਬੂਥੀ ਬਾਥੀ ਵੇਖੋ ਬੈਠ ਦੀ।
ਠੀਕ ਹੈ ਜੀ।
ਨਿੱਕੀ ਜੀ ਮੂੰਹ ਅੱਗੇ ਅੱਠ ਬੂਥੀ ਸਾਰੀ।
ਲੈ ਜਾ। ਬਾਕੀ ਸੂਈ ਸਵਾਈ ਹੈ, ਦੁੱਧ ਦੀ ਕੋਈ
ਆਪਣਾ ਚੋ ਕੇ ਵੀਰ ਜੀ, ਐਡੀ ਦੂਰੋਂ ਵੀਰ ਆਵੇ।
ਹਾਂਜੀ।
ਭੂਰ ਛੱਟਾ ਥਣ ਘਾਟ ਵੱਧ ਹੋਵੇ।
ਅੱਛਾ।
ਆਪਾਂ ਕਿਰਾਏ ਦੇ ਹੱਕਦਾਰ ਦੇਣ ਦੇ ਵੀ।
ਠੀਕ ਹੈ ਜੀ।
ਆਹ ਬੱਚਾ ਜੀ ਦਾ। ਕੋਈ ਵੰਗਾ ਨਹੀਂ, ਬੱਚਾ ਛੱਡੋ ਤੇ ਚੋ ਬਸ।
ਠੀਕ ਹੈ।
ਹਾਂ।
ਤੇ ਮੁੱਲ ਇਹਦਾ ਫਿਰ?
ਮੁੱਲ ਇਹਦਾ 36,000 ਰੁਪਇਆ ਭਾਈ ਕਰਦਾ ਜੀ।
36,000।
ਹਾਂ।
ਵਿੱਚੋਂ ਕਿੰਨਾ?
ਦੁੱਧ ਜੇ ਹੁਣ ਮੰਨ ਲਓ ਫੇਰ ਮੰਨ ਲਓ ਪਿਆ ਨਾ ਸੇਵਾ ਹੋ ਗਈ।
ਹਾਂਜੀ।
ਚਾਰ ਚੂਰ ਥਾਂ ਚੰਗੇ ਥਾਂ ਚੱਲ ਗਈ।
ਠੀਕ ਹੈ।
ਦੋਵਾਂ ਨਾਲ ਮੰਨ ਲਓ ਕਿੰਨਾ ਕੁ ਦਾ ਫਰਕ ਪੈਣਾ ਵਾ, ਦੁੱਧ ਫਿਰ 15-16 ਕਿਲੋ ਕਰ ਉਹਨਾਂ ਨੇ।
ਤੇ ਮੁੱਲ ਇਹਦਾ ਉਹ ਕਿੰਨਾ ਮਾਨ ਕਰਨਾ ਵਿੱਚੋਂ?
35 ਦੀ ਭਾਈ ਦੇ ਦਈਏ।
ਹੋਰ ਕਰਨਾ ਮੌਕੇ ਤੇ?
ਤੁਸੀਂ ਮਾਣ ਤਾਣ ਕਰਾਓ, ਹੁਣ ਉਸਤਾਦਾਂ ਦੇ ਨਾਲ ਆਪਾਂ ਚੱਲੀਏ।
34 ਦੀ ਦੇ ਦਈਏ ਫਿਰ।
33.5 ਦੇ ਦਾਂਗੇ।
ਅੱਛਾ ਫਿਰ।
ਹਾਂ।
ਠੀਕ ਹੈ।
ਬਰੀਡ ਬਰੂਡ ਵੇਖੋ ਵੱਛੀ ਦੀ ਐ ਕਿੰਨੀ ਵਧੀਆ ਜੀ।
ਠੀਕ ਹੈ ਜੀ।
ਹਾਂ।
ਤੇ ਹੁਣ ਜਰਸੀ ਆ।
ਠੰਡੀ ਧੀਰੀ ਆ ਵੇਖੋ।
ਹੈਗੀ ਠੰਡੀ ਧੀਰੀ ਆ।
ਹਾਂ, ਤੁਹਾਨੂੰ ਵੇਖੋ ਕਿੰਨਾ ਵਧੀਆ ਲੱਗਾ ਜੀ।
ਠੀਕ ਹੈ।
ਵੇਖੋ।
ਸਾਰੇ ਥਣ ਥੁਣ ਵੇਖ ਕੇ ਵਧੀਆ ਲੱਗਿਆ ਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਆ ਥਣ ਇਹਦੇ ਵੀ।
ਜਰਸੀ। ਥਾਣ ਵੇਲੋ ਜਰਸੀ ਦਾ ਕੀ ਜਗ੍ਹਾ ਜੀ।
ਤੇ ਇਹਦਾ ਬੱਚਾ ਕਿਹੜਾ ਜੀ ਵੀਰ ਜੀ?
ਇਹ ਕੋ ਦੁੱਧ ਇਹਦਾ ਉਹ ਕਾਲਾ ਬੱਚਾ ਜੀ।
ਉਹ ਕਾਲਾ ਬੱਚਾ ਜਿਹੜਾ, ਉਹ ਬੱਚੇ ਬੱਜੇ ਜਿਹੜੇ ਦੋਵੇਂ।
ਹਾਂ ਹਾਂਜੀ,
ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਕੋਈ ਮਹੀਨੇ ਦੇ ਅੱਗੇ ਭਾਈ ਇਹਨੂੰ ਹੋ ਗਿਆ ਟਾਈਮ।
ਅੱਛਾ, ਮਹੀਨੇ ਦਾ ਲੱਗ ਗਿਆ।
ਜਿਹਨਾਂ ਕੋਲ ਲਿਆਂਦੀ ਉਹਦੇ ਭਾਈ ਜਦੋਂ ਇਹਨੂੰ 1.5-2 ਮਹੀਨੇ ਸੂਈ ਨੂੰ ਹੋ ਜਾਂਦੇ ਆ, ਬਣ ਜਾਂਦੀ ਹੈ।
ਅੱਛਾ,
ਹੁਣ ਸੂਆ ਦੂਜਾ ਸੂਈ ਏ।
ਦੂਸਰਾ ਸੂਈ ਆ।
ਹਾਂ,
ਤੇ ਦੇਖੋ ਦੁੱਧ ਕਿੰਨਾ ਜੀ?
ਦੁੱਧ ਇਹ ਕੋ ਵੀ 12 ਕਿਲੋ ਲਾਈਏ ਆਪਾਂ, ਪਰ ਠੰਡਾ ਕਰਕੇ 10 11 ਕਿਲੋ ਦੀ ਗਰੰਟੀ ਆ।
ਅੱਛਾ ਅੱਛਾ, 11 ਲੀਟਰ ਪੱਕਾ ਜਿਹੜਾ ਹੈਗਾ।
ਠੰਡਾ ਪਾਣੀ ਵਰਗਾ ਦਾ ਦੁੱਧ ਵੀ ਸੰਘਣਾ ਬੜਾ ਜਿਹਦਾ।
ਤੋਰੋ ਹਾਂ ਫਿਰ, ਸੰਘਣਾ ਦੁੱਧ ਹੁੰਦਾ ਇਹਨਾਂ ਕੋਲ।
ਇਹ ਕੋ ਵੀ ਦੁੱਧ 13 ਕਿਲੋ ਸੀ, ਇਹ ਵੀ ਮੇਰੇ ਕੋਲ ਘੜੀ ਆ ਗਏ।
ਬਾਕੀ ਇਹ ਆ ਕਿ
ਪਹਿਲਾਂ ਮੈਨੂੰ ਗਾਈਆਂ ਕੋਈ ਨਾ ਤੁਹਾਨੂੰ ਪਤਾ ਘੱਟ ਵੱਤਰਿਆ, ਜਿਆਦਾ ਮੇਰੇ ਕੋਲ ਵੇਖਦੀ ਮੱਝ ਦਾ ਮੈਨੂੰ ਜ਼ਿਆਦਾ ਸ਼ੌਂਕ ਆ।
ਠੀਕ ਆ, ਤੁਸੀਂ ਜ਼ਿਆਦਾ ਮੱਝ ਹੀ ਲਿਆਉਂਦੇ ਜੇ।
ਆਹੋ ਐਰਕਾ ਫਿਰ ਗਾਈਆਂ ਲਿਆਂਦੀਆਂ ਆਪਾਂ, ਪਿਓਰ ਜਰਸੀ ਜੇ।
ਠੀਕ ਆ, ਗਾੜੀ ਗਰਮੀਆਂ ਆਉਂਦੀਆਂ ਵਾ,
ਆਪਣੇ ਕੋਲ HF ਵੀ, ਜਰਸੀ ਵੀ, ਸਾਰੀਆਂ ਵੈਰਾਈਟੀਆਂ ਹੈਗੀਆਂ।
ਸਾਰੀ ਵੈਰਾਈਟੀ ਪਾ ਦੇਣੀ ਅੱਜ।
ਹਾਂ
ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ।
ਹਾਂ, ਇਹਦਾ ਭਾਜੀ ਚਵਾ ਕੇ ਦੇ ਤੇ ਕਾਹਨੂੰ ਗੱਲਾਂ ਕਰਦੇ ਜੀ।
ਠੀਕ ਹੈ, ਚਿਹਰਾ ਵੀ ਦੇਖ ਸਕਦੇ, ਬੋਦੀ ਵਾਲੀ ਵੈੜ ਆ ਜਿਹੜੀ।
ਆਮਣੀ ਕੋਈ ਨਾ ਕਹਿੰਦੇ ਦੂਜੀ ਉਧਰ ਵਾਲੀ ਆ।
ਠੀਕ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀ 34,000 ਜੀ।
34,000 ਆ।
ਹਾਂ ਹਾਂ, ਵੇਖੋ ਯਾਰ ਦਾ ਥਣ ਵੇਖੋ।
ਤੇ ਇਹ ਕਿੰਨੇ ਦੀ ਦੇ ਦੇਣੀ? ਜੱਸ ਨੋ ਹੀ ਕਿੰਨੇ ਦੀ ਦੇ ਦੇਣੀ ਹੈ?
ਇਹ ਵੀ ਭਾਈ 33,000 ਦੀ ਹਾਂ ਨਾ ਹੀ ਹੋਣੀ ਜੀ।
ਅੱਛਾ, 33,000 ਦੀ।
ਨਫਾ ਆਪਾਂ ਥੋੜਾ ਥੋੜਾ ਲੈਣਾ ਜੀ, 1500-1500 ਰੁਪਈਆ ਜੀ, ਜ਼ਿਆਦਾ ਨਹੀਂ ਲੈਣਾ।
ਠੀਕ ਆ, ਠੀਕ ਆ।
ਹਾਂ,
ਤੇ ਹੁਣ ਅੰਦਰ ਇਹ ਜਿਹੜੀਆਂ ਤੀਸਰੇ ਨੰਬਰ ਤੇ ਆ ਗਈ ਆਪਣੇ ਕੋਲ ਆਹ ਵਾਲੀ।
ਇਹਦਾ ਆਜ ਵੱਛੀ, ਉਰਲਾ ਬੱਚਾ, ਇਹ ਵੱਛੀ ਮੇਰੇ ਖਿਆਲ ਮਗਰ ਬੱਚਾ ਇਹਦਾ ਮੈਂ ਵੇਖਿਆ ਵੀ ਨਹੀਂ ਆ।
ਠੀਕ ਆ,
ਆ ਇਹਦੀ ਵੱਛੀ ਜੇ।
ਇਹਦੇ ਮਗਰ ਵੱਛੀ ਆ ਜਿਹੜੀ।
ਹਾਂ, ਇਹਦੇ ਕੋਲ ਦੁੱਧ ਜਿਹੜਾ ਲੀਟਰ ਮਾਰ ਲੈਣਾ ਆਪਾਂ, ਹੋਊਗਾ 9 ਕਿਲੋ, ਪਰ 8 ਕਿਲੋ ਠੰਡਾ ਪਾਣੀ ਵਰਗਾ ਦੁੱਧ ਇਹਦੇ ਕੋਲ।
ਤੇ ਹਾਂਜੀ, ਠੀਕ ਆ। ਸਾਂਭੀ ਸੁੰਭੀ ਇਹ ਵੀ ਥੋੜੀ ਸਾਥ ਦੀ ਆ ਕਿਸੇ ਬੰਦੇ।
ਹਾਂ,
ਚਲੋ ਤੋਰੋ ਹਾਂ ਇੱਕ ਵਾਰੀ ਇਹਨੂੰ।
ਇਹ ਵੀ ਸੂਆ ਦੂਜਾ ਹੀ ਏ।
ਠੀਕ ਆ।
ਇਹ ਨਾ ਐ ਸਿੱਧੀ ਗੱਡ ਵਰਗੀ ਵੇਲੋ ਕਿ ਪੇਟ ਪੂਟ ਨਹੀਂ ਛੱਡਿਆ, ਕੋਈ ਢਿੱਡ ਨਹੀਂ ਛੱਡਿਆ।
ਪੇਟ ਵਿਚਾਰੀ ਦਾ ਕਿਸੇ ਨੇ ਭਰਿਆ ਹੀ ਨਹੀਂ ਛੱਡਣਾ ਕਿਸੇ ਨੇ,
ਮੈਂ ਉਹਦਾ ਸਿੱਧੀ ਗੱਡ ਵਰਗੀ ਏ।
ਥੋੜੀ ਸਾਂਭੀ ਘੱਟ ਆ।
ਹਾਂ
ਤੇ ਉਸ ਤਰ੍ਹਾਂ ਥਣ ਥੁਣ ਓਕੇ ਪੂਰੇ।
ਭਾਜੀ, ਕੋਈ ਭੂਰ ਛੱਟਾ ਹੈ ਚਵਾਜ, ਜਿਹੜਾ ਮੇਰਾ ਵੀਰ ਆਵੇ ਗੱਡੀ ਲੈ ਕੇ ਭਾਵੇਂ ਆਵੇ ਭਾਵੇਂ ਉਦਾਂ ਆਵੇ, ਚਵਾਜ ਕੋ ਫੇਰ ਹੋਵੇ ਫਾਲਟ ਆਪਾਂ ਕਿਰਾਇਆ ਦੇਵਾਂਗੇ ਗੱਡੀ ਦਾ ਵੀ।
ਠੀਕ ਆ। ਅੱਛਾ ਅੱਛਾ, ਠੀਕ ਆ।
ਹਾਂ, ਇਹ ਦੇ ਦਾਂਗੇ 21,000 ਦੀ।
ਤੇ ਇਹਦਾ ਮੁੱਲ 21,000 ਦੀ।
ਹਾਂ,
ਚਲੋ ਵਿੱਚੋਂ ਛੋਟ ਕਰ ਦੋਗੇ।
ਛੋੜ ਹੀ ਹੋਣੀ ਇਹਨਾਂ 'ਚ ਭਾਜੀ ਹੁਣ।
ਠੀਕ ਆ।
ਹਾਂ, ਇਹ ਜੀ ਆਪਣੇ ਕੋਲ ਵੀਡੀਓ ਪਈ ਸਾਰੀ ਬੱਚੇ ਸਮੇਤ।
ਤੇ ਹੁਣ ਅੱਛਾ,
ਆਪਾਂ ਜੀ ਪਰਸੋਂ ਚੌਥ ਦੀ ਸਾਈ ਦੀ, ਤੁਹਾਨੂੰ ਪਤਾ ਡੰਗਰ ਜਗ੍ਹਾ ਥੋੜੀ ਆਪਣੇ ਘਰ, ਡੰਗਰ ਬਾਈ ਦੀ ਸਾਈ ਆਪਾਂ ਦੇ ਗਏ ਪਰਸੋਂ ਦੀ, ਬੱਚਾ ਢਿੱਲਾ ਸੀ ਇਹਦਾ ਤੇ ਮੁੜ ਕੇ ਕੱਲ ਦਾ ਬੱਚਾ ਮਰ ਗਿਆ, ਤਾਂ ਵੀਡੀਓ ਆਪਣੇ ਕੋਲ ਪਈ ਬੱਚੇ ਦੀ, ਜੀਂਦੇ ਦੀ ਪਈ ਤੇ ਮਰੇ ਦੀ ਪਈ ਆ, ਸਾਰੀ ਵੀਡੀਓ ਆਪਣੇ ਕੋਲ ਹੈਗੀ ਆ।
ਹਾਂਜੀ ਹਾਂਜੀ, ਠੀਕ ਆ, ਠੀਕ ਆ। ਅੱਛਾ, ਤੇ ਦੁੱਧ ਕਿੰਨਾ?
ਤੇ ਸੂਈ ਨੂੰ ਅੱਜ ਤੋਂ ਕੋਈ 15 ਤੋਂ 16 ਦਿਨ ਨਹੀਂ ਹੋਏ ਸੂਈ ਨੂੰ।
ਠੀਕ ਆ।
ਦੁੱਧ ਕੋਲ 7 ਕਿਲੋ ਹੋਊਗਾ ਜੀ,
ਤੋਰੋ ਫਿਰ। ਤੇ ਹੁਣ ਮਿਲਦੀ ਕਿੱਦਾਂ?
ਮਿਲਦੀ ਪਹਾੜੇ ਦੇ।
ਠੀਕ ਆ।
ਇਹਦੀ ਪੁੱਛੀ ਬਣਾਈ ਆਪਾਂ ਤਾਂ।
ਠੀਕ ਹੈ।
ਹਾਂ,
ਇਹਦੀ ਪੂਛੀ ਵੀ ਕਹਿੰਦੇ ਬਣਾਈ ਆ।
ਉਹ ਵੀ ਪਈ ਆ।
7 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ।
6.5 ਭਾਈ ਆਪਾਂ ਲੀਟਰ ਲਾਈਏ। ਵੇਖ ਲਓ ਮਹੀਂ ਕੱਦ ਕਾਠ ਵਾਲੀ ਵੱਡੀ ਮਹੀਂ ਜੇ, ਬੀਅਰ ਬਾਲ ਦੀ ਲੰਮੀ ਜੇ,
ਠੀਕ ਹੈ ਜੀ। ਉਸ ਤਰ੍ਹਾਂ ਭਾਰੀ ਆ ਜਿਹੜੀ ਮੱਝ।
ਵੱਡੀ ਮੱਝ ਭਾਰੀ ਜੇ। ਦੁੱਧ ਭਾਈ ਇਹਦਾ ਐ ਦਈ ਨਾ ਸਾਰੀ ਗਰਮੀਆਂ ਵਧੀਆ।
ਠੀਕ ਆ।
ਹਾਂਜੀ, ਇਹਦਾ ਮੁੱਲ ਛੋਟਾ ਹੀ ਆਪਾਂ ਕਰਾਂਗੇ 40,000 ਰੁਪਏ।
ਤੇ ਮੁੱਲ ਛੋਟਾ ਕਿੰਨਾ?
ਪਹਿਲੋਂ ਸਬੂਤ ਮੈਂ ਆਪਣੇ ਕੋਲ ਸਾਰੇ ਕੋਲ ਵੇਖੇ ਦੇ ਤੇ ਫਿਰ ਮੱਝ ਆਪਣੇ ਕੋਲ ਲਵੇ।
ਠੀਕ ਹੈ। ਠੀਕ ਹੈ।
ਠੀਕ ਆ, ਪਹਿਲੋਂ ਕੋਈ ਕਵੇ ਵੀਰ ਵੀਡੀਓ ਪਾ ਦੇ, ਆਪਾਂ ਵੀਡੀਓ ਪਾ ਦਾਂਗੇ। ਬੱਚੇ ਸਮੇਤ ਨੀਲੀ ਦਾ ਕੱਟਾ ਮਗਰੇ ਦੇ, ਸਾਰੀ ਵੀਡੀਓ ਆਪਣੇ ਕੋਲ ਪਈ ਇਹਦੀ।
ਠੀਕ ਹੈ। ਤੇ ਕਿੰਨੇ ਦੀ ਦੇਣੀ ਹੁਣ ਜੈਸ ਨੋ ਹੀ?
40,000 ਦੀ ਦੇ ਦਾਂਗੇ, ਹਜ਼ਾਰ ਇੱਕ ਛੱਡਾਂਗੇ, 39,000 ਦੀ।
ਵਿੱਚੋਂ ਕਰਨੀ ਛੋਟ? ਠੀਕ ਆ।
ਹਾਂ,
ਤੇ ਠੀਕ ਹੈ, ਹੋਰ ਕੁਛ ਕਹਿਣਾ ਫਿਰ?
ਹੋਰ ਕੁਛ ਨਹੀਂ, ਆਪਣੇ ਸੋਏ ਸਵਾਏ ਡੰਗਰ ਚੋ ਚੋ ਆ ਕੇ ਖੜਨ, ਆਪਣੇ ਵੇਖ ਕੇ ਤਰ੍ਹਾਂ ਖੜਨ।
ਸਾਰੀਆਂ ਸੂਈਆਂ ਵਾ, ਇੱਥੇ ਆ ਕੇ ਆਪਣੀ।
ਜੇ ਕੋਈ ਮੇਰਾ ਵੀਰ ਗੱਡੀ ਲੈ ਕੇ ਆਉਂਦਾ ਵਾ, ਕੋਈ ਥਾਂ ਚੋਂ ਘਾਟ ਵੱਧ ਹੋਵੇ, ਭੂਰ ਛੱਟਾ ਮਾਰੇ, ਗੱਡੀ ਦਾ ਕਿਰਾਇਆ ਆਪਾਂ ਦੇਵਾਂਗੇ।
ਹਾਂਜੀ, ਠੀਕ ਆ। ਬਾਕੀ ਇਹ ਆ ਕਿ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ, ਪਸੰਦ ਹੋਵੇ ਤੇ ਲੈ ਜਾਓ, ਨਹੀਂ ਪਸੰਦ ਹੋਵੇ ਤੇ ਇੱਥੇ ਬੱਝੀਆਂ ਹੀ ਆ।
ਹਾਂ ਬਸ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।